ਹੋਰ ਚੀਕ ਮਾਰ। ये मेरी बहन है, देखो मेरे के मेरे लिए कॉफी लेके आई। ओ हाँ, सॉरी सॉरी सॉरी। हाँ, ਗੁੱਡ ਮਾਰਨਿੰਗ।
ਬਾਬੇ ਵੇਖ ਲੈ, ਕਹਿੰਦਾ ਉੱਧਰ ਪਹਿਲਾਂ ਜਾਣਾ ਦੱਸੀ ਨੂੰ।
ਬੱਬੇ ਵੀਹ ਮਿੰਟ ਮਹਾਂ ਲੱਗਣੇ, ਜਾਣ ਦਾ ਟਾਈਮ ਅੱਧਾ ਘੰਟਾ
ਅੱਬੇ ਤੈਨੂੰ ਜਾਣ ਕੇ ਛੇੜਦੇ।
ਵਿਰਲਾ ਜਾ ਕਿੱਡੀ ਆ।
ਕਦੋਂ ਇੱਥੇ ਵਿਆਹ ਇਹਨੂੰ ਮੈਂ ਕਿ ਠਾਇਆ ਉਹਨੂੰ, ਮੈਨੂੰ ਪਤਾ ਉਹਨੂੰ ਮੋਗੇ ਨੂੰ ਜ਼ਰੂਰੀ ਕੰਮ ਏ।
ਕਿਉਂਕਿ ਉਹ ਟਰੈਕਟਰ ਵਾਲਿਆਂ ਨਾਲ ਚਲੇ ਗਏ।
ਉਹਨੂੰ ਮੋਗੇ ਜ਼ਰੂਰੀ।
ਚਲੋ ਚੱਲਦੇ ਆਪਾਂ ਤਾਂ। ਜਾਂ ਭੱਜ ਆਇਆ ਏ, ਬੋਲਦੀ ਕਿਵੇਂ ਆ ਵੇਖ ਲੈ।
ਨਿੱਕੇ ਨਿੱਕੇ ਵੱਡੇ ਵੱਡੇ ਜਵਾਕ ਹੀ ਨਾਲ। ਚਲੋ ਚਲੋ, ਪਾਣੀ ਦਾ ਲੈਵਲ ਨਾ ਵਧਾ ਦੀ ਕਿਤੇ ਅੱਜ। ਭਾਜੀ, ਇਹ ਦੋ ਤਿੰਨ ਲੀਟਰ ਪਾਣੀ ਵਧਿਆ, ਇਹਨੇ ਵਧਾਉਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਾਕੇ ਅੱਜ ਹੀ ਲੱਤਾਂ ਲਾਉਣੀਆਂ ਜਗ੍ਹਾ, ਅੱਜ ਲੱਤਾਂ ਲਾਉਣੀਆਂ ਕਾਕੇ ਦੀਆਂ। ਹੋਰ ਚੀਕ ਮਾਰ। ਕੁਆਂਟਲ ਦਾ ਵੇਟ ਚੱਕਿਆ ਤਾਂ। ਚੱਲ ਚੱਲ, ਚੀਕ ਮਾਰੀ ਨਹੀਂ। ਵੈਰੀ ਗੁੱਡ, ਚੱਲ ਵੈਰੀ ਗੁੱਡ। ਦੁਬਾਰਾ ਦੁਬਾਰਾ, ਮਗਰ ਮਗਰ ਪ੍ਰੈਸ਼ਰ ਮਾਰ ਕੇ ਇਹਨੂੰ ਲਪੇਟ ਦੇ। ਓਏ ਮਗਰ ਚੱਲ ਚੱਲ, ਥੱਲੇ ਥੱਲੇ। ਆ ਥੱਲੇ ਚੱਲ।
ये मेरी बहन है, देखो मेरे के मेरे लिए कॉफी लेके आई।
ओ हाँ अंकल अंकल जी, हाँ, सॉरी सॉरी सॉरी। ਹੱਸਦੀ ਕਦੇ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਠੀਕ ਠਾਕ ਹੋਵੋਗੇ ਸਾਰੇ?
ਹੁਣ ਫੱਬ ਕੇ ਬਹਿ ਗਿਆ, ਜਿਮ ਨਹੀਂ ਜਾਣਾ ਸੀਗਾ?
ਲੈ ਕੇ ਜਾਊਂ ਤੁਹਾਨੂੰ ਜਿਮ, ਛੱਡ ਕੇ ਆਉਂਗਾ, ਟੈਨਸ਼ਨ ਨਾ ਲੈ।
ਹਾਂ।
ਉਹ ਘੱਟਾ ਲੱਗ ਗਿਆ।
ਨਾਲੇ ਉੱਤੋਂ ਦੇ ਵਿੱਚ ਦੀ ਟੱਪ ਕੇ ਚੱਲ ਜਾਏਗਾ।
ਘੱਟਾ ਲਾਤਾ ਹੀ ਤੇਰੇ ਚੱਕਰ 'ਚ।
ਮਾੜਾ ਜਿਹਾ ਜ਼ਰੂਰੀ ਬਾਹਲਾ ਵਾ, ਇੱਕ ਹੀ ਚੱਲਦਾ ਮੈਂ।
ਬਾਬੇ ਵੇਖ ਲੈ, ਕਹਿੰਦਾ ਉੱਧਰ ਪਹਿਲਾਂ ਜਾਣਾ ਦੱਸੀ ਨੂੰ।
ਬੱਬੇ ਵੀਹ ਮਿੰਟ ਮਹਾਂ ਲੱਗਣੇ, ਜਾਣ ਦਾ ਟਾਈਮ ਅੱਧਾ ਘੰਟਾ ਜਾਣ ਦਾ।
ਅੱਬੇ ਤੈਨੂੰ ਜਾਣ ਕੇ ਛੇੜਦੇ ਆ, ਇੱਕ ਦੂਜੇ ਨੂੰ ਸੈਂਟਾਂ ਮਾਰਦੇ ਆ।
Guggu ਤਾਂ ਉੱਧਰ ਚਲ ਗਿਆ ਵਾ।
ਹਾਂ।
ਪਰਨਾ ਪਰਨਾ ਮੈਂ ਯਾਰ ਫਿਰ ਜਾਣਾ ਬਾਅਦ ਚ।
ਗੁੱਸਾ ਕੱਢੀ ਜਾਂਦੀ ਉੱਤੇ। ਇਹਨੂੰ ਸਮਝਾ, ਗੁੱਸਾ ਕੱਢੀ ਜਾਂਦੀ।
ਖੜੋ, ਮੈਂ Guggu ਹੋ ਗਿਆ ਇਹ ਚੰਗਾ।
ਚੱਲ ਆਹੋ, ਆਈ ਵੇਟ ਕਰ।
ਅੱਧਾ ਘੰਟਾ ਬੱਬੇ ਲੱਗਣਾ, ਵੀਹ ਵੀਹ
ਨਹੀਂ, ਜਾਣ ਕੇ ਛੇੜੀ ਜਾਂਦਾ ਪੁੱਤ ਤੈਨੂੰ, ਜਾਣ ਕੇ ਛੇੜੀ ਜਾਂਦਾ ਵਾ।
ਆ ਮੇਰਾ ਟਾਈਮ।
ਨਾਲੇ ਫਿਰ ਤੂੰ ਕਹਿ ਦੇ ਜਿਹੜਾ ਕੁਝ ਕਹਿੰਦੀ ਹੁੰਦੀ ਇਹਨੂੰ, ਫਿਰ ਵੇਖੀ ਚੁੱਪ ਹੁੰਦਾ।
ਗਿਆਰਾਂ ਵਜੇ ਇੱਕ ਇੱਕ ਵਜੇ ਨੂੰ ਤੇਰੇ ਕੋਲ ਆਵਾਂਗਾ।
ਇਹਦਾ ਨਾਂ ਕੀ ਆ? ਇਹਦਾ ਨਾਂ ਕੀ ਆ, ਦੱਸ ਦੇ।
ਵਿਰਲਾ ਜਾ
ਫੇਰ ਤਾਂ ਚੁੱਪ ਕਰੋਗੇ ਨਾ।
ਕਿੱਡੀ ਆ। ਨਹੀਂ ਐ ਨਹੀਂ ਬੋਲੀ ਦਾ ਹੁੰਦਾ ਵੱਡਿਆਂ ਨੂੰ।
ਮੈਂ Guggu ਨੂੰ ਲੈ ਕੇ ਜਾਣਾ।
ਲੈ ਕੇ ਜਾਣਾ, ਮੈਂ ਚੱਲਿਆ ਲੈ ਕੇ, ਮੈਂ ਲੈ ਕੇ ਚੱਲਿਆ।
ਤੇ ਤੂੰ ਕਹ Guggu ਮਾਮੇ
ਰੋਵੀ।
ਤੇ ਕੱਪੜੇ ਤਾਂ ਹੀ ਪਾਉਣ ਲੱਗਾ, ਮੈਂ ਫੋਨ ਲਾਇਆ, ਮੈਂ ਵੀ ਉੱਠਿਆ ਉਦੋਂ ਤੱਕ ਉੱਠਿਆ ਤੂੰ ਕਦੋਂ ਇੱਥੇ ਪਿਆ ਇਹਨੂੰ ਮੈਂ ਕਿ ਠਾਇਆ ਉਹਨੂੰ, ਮੈਨੂੰ ਪਤਾ ਉਹਨੂੰ ਮੋਗੇ ਨੂੰ ਜ਼ਰੂਰੀ ਕੰਮ ਏ।
ਤੂੰ ਕਹ ਉਹ ਟਰੈਕਟਰ ਵਾਲਿਆਂ ਨਾਲ ਚਲੇ ਗਏ ਸੀ।
ਉਹਨੂੰ ਮੋਗੇ ਜ਼ਰੂਰੀ ਕੰਮ ਏ।
ਕੰਮ ਏ।
ਆਪਾਂ ਚੱਲ ਕੇ।
ਚਲੋ ਚੱਲਦੇ ਆਪਾਂ ਤਾਂ। ਜਾਂ ਭੱਜ ਆਇਆ ਏ, ਬੋਲਦੀ ਕਿਵੇਂ ਆਏ ਲੈ।
ਉਹਨੇ ਜਾਣਾ ਨਾਲ ਤੇ ਉਹਨੂੰ ਭਜਾ ਦੇਣਾ ਕਿ ਫਿਰ ਤੁਸੀਂ ਚੱਲ ਜਾਓ ਇਕੱਲਾ। ਉਹ Guggu ਨੇ ਲੈ ਕੇ ਜਾਣਾ।
ਨਹੀਂ।
ਇਹਨਾਂ ਨੂੰ ਪਤਾ ਵੀ ਜਵਾਕ ਨੂੰ ਤੇਰੇ ਘਰੇ ਕਿੰਨੀ ਕੁ ਵੈਲਿਊ ਆ ਤੇ Guggu ਦੀ ਕਿੰਨੀ ਗਾ।
ਜਾਓ ਭੱਜ ਗਏ।
ਜਾਓ ਭੱਜ ਵਾਲਾ।
ਨਿੱਕੇ ਨਿੱਕੇ ਵੱਡੇ ਵੱਡੇ ਜਵਾਕ ਹੀ ਆ ਨਾਲ। ਚਲੋ ਚਲੋ। ਪਾਣੀ ਦਾ ਲੈਵਲ ਨਾ ਵਧਾ ਦੀ ਕਿਤੇ ਅੱਜ। ਭਾਜੀ ਇਹ ਦੋ ਤਿੰਨ ਲੀਟਰ ਪਾਣੀ ਵਧਿਆ, ਇਹਨੇ ਵਧਾਉਣਾ। ਪੀ ਕੇ ਬਹੁਤ ਆਇਆ ਬਾਹਰੋਂ। ਇਹ ਕਿਤੇ ਬੈਠਣ ਪੁੱਛਣ ਲੱਗਾ ਨਾ, ਕਿਤੇ ਪਾਣੀ 'ਚ ਰੁਕ ਗਿਆ, ਇਹਨੂੰ ਬਾਹਰ ਕੱਢ ਲਿਓ।
ਪਾਣੀ ਵਹਿ ਹੋਣਾ ਚਿੱਟਾ ਆ।
ਇਹ ਸਾਲਾ ਅੱਧ 'ਚ। ਓਏ ਆ ਜਾ, ਤੁਰ ਕੇ ਆ ਜਾ ਓਏ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।